Governor of Punjab Gulab Chand Kataria ਜੋ ਨੇ ਅੱਜ ਗੁਰੂ ਨਗਰੀ ਵਿਖੇ ਪਹੁੰਚਣਗੇ। ਦੱਸ ਦਈਏ ਕਿ ਅੱਜ ਗੁਰੂ ਨਗਰੀ ਵਿਖੇ ਪਹੁੰਚ ਕੇ ਉਹਨਾਂ ਵੱਲੋਂ ਇੱਕ ਗੁਰੂ ਰਾਮਦਾਸ ਹਸਪੀਟਲ ਜਾ ਕੇ ਉੱਥੇ ਮੀਟਿੰਗ ਕੀਤੀ ਜਾਣੀ ਹੈ, ਤਾਂ ਇੱਕ ਮੀਟਿੰਗ ਜਿਹੜੀ ਹੈ ਜੋ ਯੂਨੀਵਰਸਿਟੀ ਵਿਖੇ ਹੋਣੀ ਹੈ। ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਜੋ ਗੋਲਡਨ ਗੇਟ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਗੋਲਡਨ ਗੇਟ ਵਿਖੇ ਵੀ ਜਿਹੜੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ, ਪੂਰੇ ਸ਼ਹਿਰ ਭਰ ਦੇ ਵਿੱਚ ਜੇ ਕਹਿ ਲਈਏ ਕਿ ਰੂਟ ਲਗਾ ਦਿੱਤਾ ਗਿਆ। ਤਾਂ ਕੁਝ ਹੀ ਸਮੇਂ ਦੇ ਵਿੱਚ Gulab Chand Kataria ਜੋ ਹੈਗੇ ਨੇ ਗਵਰਨਰ ਆਫ ਪੰਜਾਬ, ਉਹ ਗੁਰੂ ਨਗਰੀ ਵਿਖੇ ਪਹੁੰਚਣਗੇ। ਤਾਂ ਉਹਨਾਂ ਵੱਲੋਂ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਜਾ ਕੇ ਇੱਕ ਅਭਿਆਨ ਸ਼ੁਰੂ ਕੀਤਾ ਜਾਣਾ, ਨਸ਼ਾ ਮੁਕਤ ਭਾਰਤ ਅਭਿਆਨ, ਤਾਂ ਇਸ ਦੀ ਅੱਜ ਸ਼ੁਰੂਆਤ ਹੋਏਗੀ। ਹਾਲਾਂਕਿ ਬੀਤੇ ਸਮੇਂ ਦੀ ਗੱਲ ਕਰ ਲਈਏ ਤਾਂ ਸਰਕਾਰ ਵੱਲੋਂ ਕਾਫੀ ਨਸ਼ੇ ਨੂੰ ਲੈ ਕੇ ਠੱਲ ਪਾਈ ਗਈ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਨਸ਼ਾ ਤਸਕਰ ਹੈਗੇ ਨੇ ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ, ਉਹਨਾਂ ਦੇ ਉੱਤੇ ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਕੋਈ ਵੀ ਅਗਰ ਇਹੋ ਜਿਹਾ ਵਿਅਕਤੀ ਲੱਭਦਾ ਜੋ ਕਿ ਨਸ਼ੇ ਨਾਲ ਰਿਲੇਟਡ ਕੋਈ ਕੰਮ ਕਰਦਾ ਹੋਊਗਾ, ਤੇ ਜੋ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਨੂੰ ਖਾਸ ਤੌਰ ਤੇ ਹੁਕਮ ਦੇ ਦਿੱਤੇ ਗਏ ਨੇ ਕਿ ਵੱਡੀਆਂ ਕਾਰਵਾਈਆਂ ਕਰੋ, ਅਗਰ ਕੋਈ ਵੀ ਇਹੋ ਜਿਹੇ ਹਾਲਾਤ ਪੈਦਾ ਕਰੂਗਾ, ਪੰਜਾਬ ਨੂੰ ਨਸ਼ੇ 'ਚ ਡੋਬੂਗਾ, ਤਾਂ ਵੱਡੇ ਘਰਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਜੋ ਗੁਰੂ ਨਗਰੀ ਦੇ ਐਸਐਸਪੀ ਸਾਹਿਬਾਨ ਹੈਗੇ ਸੀਗੇ, ਉਹਨਾਂ ਵੱਲੋਂ ਇੱਕ ਪਿੰਡ 'ਚ ਜਾ ਕੇ ਡੇਢ ਕਰੋੜ ਤੋਂ ਡੇਢ ਕਰੋੜ ਦੀ ਕੋਠੀ ਨੂੰ ਢਾਹ ਦਿੱਤਾ ਜਾਣਾ ਤਾਂ ਇੱਕ ਬਹੁਤ ਵੱਡੀ ਕਾਰਵਾਈ ਸੀਗੀ, ਕਿਉਂਕਿ ਅੱਜ ਤੱਕ ਇਹੋ ਜਿਹੀ ਕਾਰਵਾਈ ਪੰਜਾਬ ਭਰ ਦੇ ਵਿੱਚ ਕਿਤੇ ਨਹੀਂ ਹੋਈ ਜਿਸ ਦੇ ਵਿੱਚ ਕਿ ਕਰੋੜਾਂ ਦੀ ਕੋਠੀ ਢਾਈ ਗਈ ਹੋਵੇ। ਲੇਕਿਨ ਗੁਰੂ ਨਗਰੀ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਇਹ ਜੋ ਕੰਮ ਕੀਤਾ ਗਿਆ, ਉਸ ਨਸ਼ਾ ਤਸਕਰ ਦੇ ਉੱਤੇ ਵੱਡਾ ਹੱਥ ਕਹਿ ਸਕਦੇ ਆ ਮਾਰਿਆ ਗਿਆ ਉਹਨੂੰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੋ ਉਸ ਤੇ ਵੱਡੀ ਕਾਰਵਾਈ ਕੀਤੀ ਜਾਣੀ, ਹਾਲਾਂਕਿ ਉਸ ਦੇ ਉੱਤੇ ਦੇਸ਼ ਵਿਰੋਧ ਦੇ ਪਰਚੇ ਵੀ ਹੈਗੇ ਸੀਗੇ, ਲੇਕਿਨ ਨਸ਼ਾ ਸਪਲਾਈ ਉਹ ਜਿਹੜਾ ਬਹੁਤ ਜ਼ਿਆਦਾ ਕਰਦਾ ਸੀਗਾ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ Gulab Chand Kataria ਜਦੋਂ ਗੁਰੂ ਨਗਰੀ ਵਿਖੇ ਪਹੁੰਚਣਗੇ ਤਾਂ ਉਹਨਾਂ ਦਾ ਪੂਰਾ ਰੂਟ ਮੈਪ ਜਿਹੜਾ ਉਹ ਲਗਾ ਦਿੱਤਾ ਗਿਆ। ਏਅਰਪੋਰਟ ਤੋਂ ਸਿੱਧਾ ਉਹਨਾਂ ਨੂੰ ਯੂਨੀਵਰਸਿਟੀ ਲੈ ਕੇ ਆਇਆ ਜਾਏਗਾ, ਉਸ ਤੋਂ ਬਾਅਦ ਗੁਰੂ ਰਾਮਦਾਸ ਹਸਪੀਟਲ ਲੈ ਕੇ ਜਾਇਆ ਜਾਏਗਾ, ਉੱਥੇ ਵੀ ਉਹਨਾਂ ਵੱਲੋਂ ਮੀਟਿੰਗ ਕੀਤੀ ਜਾਣੀ ਹੈ ਡਾਕਟਰਸ ਦੇ ਨਾਲ। ਤਾਂ ਦੱਸ ਦਈਏ ਕਿ ਨਸ਼ਾ ਮੁਕਤ ਭਾਰਤ ਅਭਿਆਨ ਜੋ ਹੈ ਅੱਜ ਉਸ ਦੀ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਇਸ ਦੇ ਵਿੱਚ ਜਿੰਨੇ ਵੀ ਨਸ਼ਾ ਕਰਦੇ ਹੋਣਗੇ ਜਾਂ ਫਿਰ ਨਸ਼ਾ ਵੇਚਦੇ ਹੋਣਗੇ, ਤਾਂ ਉਸੇ ਤਰ੍ਹਾਂ ਦੇ ਨਾਲ ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ, ਤਾਂ ਉਸੇ ਤਰ੍ਹਾਂ ਦੇ ਨਾਲ ਇਸ ਅਭਿਆਨ ਦੇ ਵਿੱਚ ਵੀ ਉਸ ਵਿਅਕਤੀ ਦੇ ਉੱਤੇ, ਉਹਨਾਂ ਵਿਅਕਤੀਆਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾਏਗੀ। ਤਾਂ ਇੱਕ ਬਹੁਤ ਹੀ ਨੇਕ ਉਪਰਾਲਾ ਕਹਿ ਸਕਦੇ ਹਾਂ ਜੋ ਗਵਰਨਰ ਸਾਹਿਬ ਵੱਲੋਂ ਕੀਤਾ ਜਾਣਾ, ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਜੋ ਗੁਰੂ ਨਗਰੀ ਹੈ ਬਾਰਡਰ ਬੈਲਟ ਦੇ ਨਾਲ ਕਹਿ ਲਈਏ ਕਿ ਹੋਣ ਦੇ ਨਾਲ ਨਾਲ ਸਭ ਤੋਂ ਜ਼ਿਆਦਾ ਨਸ਼ਾ ਇਸ ਇਲਾਕਿਆਂ ਦੇ ਵਿੱਚ ਆਉਂਦਾ, ਕਿਉਂਕਿ ਸਪਲਾਈ ਬਹੁਤ ਸੌਖੀ ਹੋ ਜਾਂਦੀ ਹੈ। tarn taran ਇਲਾਕੇ ਦੀ ਗੱਲ ਕਰੀਏ, ਪੱਟੀ ਇਲਾਕੇ ਦੀ ਗੱਲ ਕਰੀਏ, ਖੇਮਕਰਨ, ਪੱਟੀ, tarn taran, ਅ- ਅਟਾਰੀ, ajnala, ਤਾਂ ਇਹ ਸਾਰੇ ਉਹ ਇਲਾਕੇ ਨੇ ਜਿਹੜੇ ਬਿਲਕੁਲ ਹੀ ਬਾਰਡਰ ਬੈਲਟ ਦੇ ਨਾਲ ਨੇ। ਤਾਂ ਗੁਰੂ ਨਗਰੀ ਜਿਹੜਾ ਪਹਿਲਾ ਸ਼ਹਿਰ ਹੈ, ਤਾਂ ਇਹਨਾਂ ਸ਼ਹਿਰਾਂ ਦੇ ਇਹ ਸ਼ਹਿਰ ਦੇ ਵਿੱਚ ਖਾਸ ਤੌਰ ਦੇ ਉੱਤੇ ਨਸ਼ਾ ਜ਼ਿਆਦਾ ਇਸੇ ਕਰਕੇ ਹੁੰਦਾ। ਤਾਂ ਇਹਨੂੰ ਘਟਾਉਣ ਵਾਸਤੇ ਹੁਣ ਜਿੱਥੇ ਕਿ ਪੰਜਾਬ ਸਰਕਾਰ ਲੰਬੇ ਸਮੇਂ ਤੋਂ ਪ੍ਰਯਾਸ ਕਰ ਰਹੀ ਹੈ, ਉੱਥੇ ਹੁਣ ਗਵ- ਅ, ਜੋ ਗਵਰਨਰ ਆਫ ਪੰਜਾਬ ਨੇ, ਉਹਨਾਂ ਵੱਲੋਂ ਅੱਜ ਇੱਕ ਵੱਡਾ ਐਲਾਨ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਨਸ਼ਾ ਤਸਕਰ ਹੋਏਗਾ, ਉਸ ਦੇ ਉੱਤੇ ਜਿਹੜੀ ਆ ਵੱਡੀ ਠੱਲ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਪਾਈ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।